ਸਵਾਗਤ ਹੈ ਤੁਹਾਡਾ ਬਾਰ੍ਹਵੇਂ ਬਲੌਗ 'ਚ।
ਆਹ ਹੈ ਜੀ ਮੇਰੀ ਥਾਲੀ।
ਜਵਾਬ ਦੇ ਦਈਏ ਕਿਸੇ ਗੱਲ।
ਫੇਮਸ ਬੰਦੇ ਦੀ ਥਾਲੀ ਇਦਾਂ ਦੀ ਹੁੰਦੀ ਹੈ।
ਹੂੰ
ਹਾਰੇ ਗਰੀਬ ਆਹ ਦੇਖੋ।
ਲਓ ਵੀ ਗਾਈਜ਼ ਐਂਡ ਗਾਈਜ਼ਣੀ, ਮਿੱਤਰ ਪਿਆਰਿਓ, ਮਿੱਤਰ ਪਿਆਰੀਆਂ, ਸਾਰੇ ਦੋਸਤਾਂ ਮਿੱਤਰਾਂ ਨੂੰ ਥੱਕੇ ਪਏ ਆ, ਬੁਰਾ ਹਾਲ ਹੋਇਆ ਪਿਆ।
चल चलो, जाके इलाज कराओ अपना।
ਸਾਡੇ ਐਡੀਟਰ ਸਾਹਿਬ ਸਟੂਡੀਓ ਨੂੰ ਚਰਨ ਪਾਉਂਦੇ ਹੋਏ
अभी मजा आएगा ना भिड़ो।
ਐਂ ਧੱਕਿਆ ਕਰਦਾ ਮੇਰੇ ਨਾਲ। ਦੇਖ ਲਓ, ਦੇਖ ਲਓ, ਅਦਰ ਤਾਰ ਵੀ ਆ। ਇਹ ਲੱਸਣ ਕਰਦੇ ਆ ਮੇਰੇ ਨਾਲ ਇਹ ਗਰੀਬ ਤੇ ਬਜ਼ੁਰਗ ਬੰਦੇ ਦਾ ਸਮਾਨ ਲੱਦ ਲੈਂਦੇ ਆ ਇਹ, ਤੇ ਦੇਖੀ ਜਾਂਦੇ ਆ ਵੀ ਚੱਕ ਲਿਆਊ, ਆਪੇ ਕਰੂ, ਉਹ ਕਰੂ।
बड़ा हरामी हो बेटा।
ਭਾਈ ਆਪਾਂ ਦੱਬ ਲੈਣੇ ਆ, ਸੋਹਣੇ ਆ, ਦੱਬਾਂਗੇ ਅੱਜ ਆਪਾਂ ਨੂੰ, ਮੋੜਦੇ ਨਹੀਂ।
क्या बात है सर, क्या बात है सर, क्या बात, ये बात है।
ਲਓ ਜੀ, ਸਾਰੇ ਦਿਨ ਦੀ ਥਕਾਵਟ ਉਤਰ ਜਾਂਦੀ ਆ ਤੇ ਸਟੂਡੀਓ ਪੈਰ ਪਾ ਲਈਦਾ।
यार मेरे को तो मेरे को तो ऐसा धक धक हो रहा है। मेरे को भी हो रहा है।
ਇੰਨਾ ਸਮਾਨ ਆ ਗਿਆ।
ਹਾਂਜੀ ਠੇਕੇਦਾਰ ਸਾਹਿਬ, ਕੀ ਕਹਿਣਾ ਚਾਹੋਗੇ?
ਠੇਕੇਦਾਰ ਤਾਂ ਕਾਹਦਾ ਰਹਿ ਗਿਆ, ਜਿਹੜੇ ਹਿਸਾਬ ਨਾਲ ਸਮਾਨ ਲਾ ਦਿੰਦੇ ਤਾਂ ਗਧਾ ਬਣਾਇਆ ਪਿਆ ਕੁਮਾਰ ਦਾ ਤੁਸੀਂ।
ਲੈ ਫੇਰ ਕੀ ਹੋ ਗਿਆ ਹੁਣ ਠੇਕੇਦਾਰ ਜੇ ਫਿਰ ਦਿਹਾੜੀ ਵੀ ਤਾਂ ਲੈਣੀ ਆ।
ਬਿਲਕੁਲ
गजब बेइज्जती है।
ਤੇ ਇਹ ਸਟੰਟ ਹੋ ਰਹੇ ਨੇ, ਬੰਦੇ ਨੇ ਫੋਨ ਲਾਇਆ ਹੋਇਆ ਤੇ ਹੱਥ ਛੱਡੇ ਹੋਏ ਨੇ ਜੀ, ਕਹਿੰਦੇ ਫੋਨ ਸਾਡੇ ਲਈ ਜ਼ਿਆਦਾ ਜ਼ਰੂਰੀ ਹੈ ਜੀ।
ਇਹ ਚਾਰ ਚੜੀ ਜਾਂਦਾ।
ਤੁਸੀਂ ਕੀ ਕਹਿਣਾ ਚਾਹੋਗੇ ਇਹ ਜਿਹਿਆਂ ਲਈ?
ए उठा ले रे देवा, उठा ले रे बाबा।
ਲਓ ਜੀ, ਕੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਹਾਂਜੀ,
ਲਓ ਜੀ, ਅਸੀਂ ਤਿਆਰ ਤਿਉਰ ਹੋ ਕੇ ਯੂਨੀਵਰਸਿਟੀ ਪਹੁੰਚ ਗਏ ਸੀਗੇ ਪਹਿਲੇ ਦੋ ਸੈਸ਼ਨਾਂ ਤੋਂ ਬਾਅਦ। ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ।
ਸਾਡਾ ਸੈਸ਼ਨ ਹੁਣ ਸ਼ੁਰੂ ਹੋਇਆ।
ਹਾਂ, ਤੇ ਅੱਜ ਦਾ ਵਲੌਗ ਇੱਥੋਂ ਸ਼ੁਰੂ ਕਰਦੇ ਹਾਂ। ਤੋਂ ਸਵਾਗਤ ਹੈ ਤੁਹਾਡਾ ਬਾਰ੍ਹਵੇਂ ਵਲੌਗ 'ਚ।
ਹੂੰ
ਤੇ ਅਸੀਂ ਜੀ, ਉਹ ਕੌਣ ਆ ਗਿਆ ਜੀ?
ਕਹਿੰਦੇ ਕੌਣ ਆ ਗਿਆ?
ਕਹਿੰਦੇ ਸਾਡਾ ਮਲੇਸ਼ ਆ ਗਿਆ ਜੀ। ਵਾਹ ਜੀ ਵਾਹ। ਦੇਖੋ ਜੀ, ਅੱਜ ਅੱਜ ਕਹਿੰਦੇ ਹਾਂ, ਇਹ ਇਹ ਦੇਖੋ ਜੀ, ਇਹ ਜਿਹੜੀ ਇੰਨੀ ਖੁਸ਼ੀ ਮੁੰਡੇ ਨੇ ਜ਼ਾਹਰ ਕਰੀ ਸੀਗੀ, ਇਹ ਇਸ ਖੁਸ਼ੀ 'ਚ ਹੈ ਕਿਉਂਕਿ ਅੱਜ ਸਾਨੂੰ ਪ੍ਰਸ਼ਾਦਾ ਮਿਲ ਜਾਣਾ ਆ ਤੇ ਬਸ ਸਾਨੂੰ ਫੋਨ ਆਉਣੇ ਵਾਲਾ ਹੀ ਆ।
ਰੋਟੀ ਮਿਲਣੀ ਹੈ, ਰੋਟੀ, ਦੋ ਟੁੱਕ ਰੋਟੀਆਂ ਖਾਵਾਂਗੇ।
ਤੇ
ਫੋਨ ਕਰਕੇ ਦੇਖਾਂ ਵੀਰੇ,
ਨਹੀਂ, ਤੁਸੀਂ ਫੋਨ ਕਰੋ।
ਕਈ ਵਾਰ ਬੰਦਾ ਫੋਨ ਕਰਨਾ ਭੁੱਲ ਜਾਂਦਾ ਹੁੰਦਾ।
ਹਾਂ, ਤੇ ਟਾਈਮ ਪਤਾ ਹੀ ਨਹੀਂ ਕਿਵੇਂ ਲੰਘ ਗਿਆ ਸਵੇਰ ਦਾ, ਤੇ ਸਾਨੂੰ ਅਸੀਂ ਵੀ ਥੋੜ੍ਹਾ ਬਿਜ਼ੀ ਹੋਣ ਕਰਕੇ ਅੱਜ ਦਾ ਵਲੋਗ ਦੁਪਹਿਰ ਤੋਂ ਸਟਾਰਟ ਕਰ ਰਹੇ ਹਾਂ। ਸੋ ਗੁੱਸੇ ਗਿਲੇ ਨਾ ਰੱਖੇ ਜਾਣ। ਵਾਹ ਜੀ ਵਾਹ। ਤੇ ਉਹ ਵੀਰ, ਮੇਰਾ ਵੀਰ ਕੁਝ ਕਹਿਣਾ ਚਾਹੁੰਦਾ ਹੈ। ਹਾਂਜੀ,
ਆ ਆ ਜਾਈਏ ਜੀ।
ਆ ਆ ਹੈ ਜੀ ਮੇਰੀ ਥਾਲੀ।
ਜਵਾਬ ਦੇ ਦਈਏ ਕਿਸੇ ਗੱਲ।
ਫੇਮਸ ਬੰਦੇ ਦੀ ਥਾਲੀ ਇਦਾਂ ਦੀ ਹੁੰਦੀ ਹੈ।
ਹੂੰ
ਹਾਰੇ ਗਰੀਬ ਆਹ ਦੇਖੋ।
ਮਿਲਦੀ ਆ, ਖਾ ਲਾ।
ਇੱਕ ਰੱਖ ਲਈ ਬਸ, ਬਹੁਤ ਹੈ। ਆ ਦੇਖੋ ਜੀ, ਮੈਂ ਬੁਰਕੀ ਤੋੜਦਾ ਹੋਇਆ।
ਇੱਕ ਤੋਂ ਬਸ।
ਬਸ ਧੰਨਵਾਦ ਜੀ। ਲਓ ਵੀ ਗਾਈਜ਼ ਐਂਡ ਗਾਈਜ਼ਣੀ, ਮਿੱਤਰ ਪਿਆਰਿਓ, ਮਿੱਤਰ ਪਿਆਰੀਆਂ, ਸਾਰੇ ਦੋਸਤਾਂ ਮਿੱਤਰਾਂ ਨੂੰ ਥੱਕੇ ਪਏ ਆ, ਬੁਰਾ ਹਾਲ ਹੋਇਆ ਪਿਆ। ਤੇ ਇੱਕ ਤਾਂ ਕੰਮ ਸਾਤੋਂ ਬਾਹਲਾ ਲੈਂਦੇ ਨੇ, ਸਾਨੂੰ ਕਹਿੰਦੇ ਕੁਛ ਹੋਰ ਨੇ, ਸਾਡੇ ਨਾਲ ਧੋਖਾ ਕਰਦੇ ਨੇ, ਸਾਡੇ ਨਾਲ ਜ਼ਬਾਨ ਕੋਈ ਹੋਰ ਕਰ ਲੈਂਦੇ ਨੇ, ਸਾਤੋਂ ਕੰਮ ਕੋਈ ਹੋਰ ਲੈਂਦੇ ਨੇ ਜੀ। ਸੋ ਸੋ ਗਲਾ ਸੁੱਕਿਆ ਪਿਆ, ਪਾਣੀ ਦੀ ਤਰੇਹ ਲੱਗੀ ਹੋਈ ਆ, ਚਾਹ ਦੀ ਵੀ ਤਰੇਹ ਲੱਗੀ ਹੋਈ ਆ, ਨਸ਼ਾ ਟੁੱਟ ਗਿਆ। ਤੇ ਅੱਜ ਜਿਹੜਾ ਜਿਹੜਾ ਬਲੌਗ ਆ ਜੀ, ਇਹ ਥੋੜਾ ਛੋਟਾ ਹੀ ਰੱਖਾਂਗੇ ਅਸੀਂ, ਕਿਉਂਕਿ ਸਾਡੇ ਕੋਲ ਡਾਟਾ
ਨਹੀਂ ਬਾਲਾ ਛੋਟਾ ਹੋ ਜਾਣਾ। ਨਹੀਂ ਸਾਡੇ ਨਾਲ ਤਾਂ ਨਾ ਨਾ ਸਾਡੇ ਨਾਲ ਤਾਂ ਇਹੋ ਕੰਮ ਹੋਇਆ, ਸਾਰਾ ਕੰਮ ਝੀਲੇ ਤੋਂ।
ਸਾਰਾ ਕੰਮ ਝੀਲੇ ਤੋਂ, ਸਾਰਾ ਕੰਮ, ਹਾਂ ਸਾਰਾ ਕੰਮ ਝੀਲੇ ਤੋਂ।
ਹੈਂ ਇਹ ਕੀ ਹੋ ਗਿਆ ਜੇ ਲੈ ਉਹ ਲੱਗਿਆ ਹੈ ਮੈਂ ਆਏ ਥੋੜੀ ਹੁੰਦਾ ਜੀ ਜੇ ਕੱਚੀਆਂ ਜਾਂ
ਹਾਂ ਆਪਾਂ ਤਾਂ ਕੱਚਿਆਂ 'ਚ ਵੀ ਨਹੀਂ ਆਉਂਦੇ, ਤਾਂ ਠੇਕੇਦਾਰੀ ਸਿਸਟਮ ਆ ਸਾਡਾ ਤਾਂ ਜੀ। ਤੇ ਬਸ ਦਿਨ ਲੰਘ ਗਏ ਸਾਡਾ, ਵਧੀਆ ਲੰਘ ਗਿਆ ਜੀ। ਤੇ ਸਰਹੰਦ ਵਾਲਿਆਂ ਦਾ ਥੋੜਾ ਮੈਸੇਜ ਵੱਜਿਆ ਵੀਰੇ, ਬੈਂਕ ਵਾਲਿਆਂ ਦਾ, ਵਿਹਲੇ ਨੇ ਬੈਂਕ ਵਾਲੇ, ਤੁਸੀਂ ਵਿਹਲੇ ਹੋ, ਕੰਮ ਨਹੀਂ ਕਰਦੇ।
ਵਿਹਲੇ ਨੇ ਉਹਦਾ।
ਸੋ ਹੁਣ ਅਸੀਂ ਦੋ ਦਿਨ ਜੀ ਛੁੱਟੀ ਤੇ ਆ, ਸਾਡੇ ਬਲੌਗ ਘਰੋਂ ਬਹਿ ਕੇ ਆਉਣਗੇ, ਅਸੀਂ ਇੱਥੇ ਸਰਹੰਦ ਨਹੀਂ ਆਵਾਂਗੇ ਜੀ ਗੇੜਾ ਗੂੜਾ ਮਾਰਨ। ਮੈਂ ਤਾਂ ਆਉਂਗਾ ਫਤਿਹਗੜ੍ਹ ਸਾਹਿਬ ਦੀਵਾਨ ਲਾਉਣ ਆਉਣਾ ਮੈਂ, ਹਨਾ?
ਮੈਂ ਨਹੀਂ ਆਉਂਗਾ, ਮੈਂ ਖੰਨੇ ਜਾਊਂਗਾ, ਸੰਡੇ ਵਿਆਹ ਤੇ ਜਾਊਂਗਾ,
ਤੂੰ ਵੀ ਆਏਗਾ ਸੰਡੇ? ਸੰਡੇ ਵਿਆਹ ਤੇ ਜਾਏਗਾ, ਇਹ ਮੇਰੇ ਨਾਲ ਪ੍ਰੋਗਰਾਮ ਤੇ ਨਹੀਂ ਜਾਂਦਾ।
ਮੈਂ ਮੰਡੇ ਆਊਂਗਾ ਜੀ।
ਹਾਂ ਜੀ। ਤੇ ਸੈਮੀਨਾਰ ਮੁੱਕ ਚੁੱਕਿਆ ਜੀ ਯੂਨੀਵਰਸਿਟੀ ਦਾ, ਉਹ ਹੁਣ ਛੱਬੀ ਤਰੀਕ ਦਾ ਨਾ, ਛੱਬੀ ਵਾਲਾ, ਛੱਬੀ ਵਾਲੇ ਤਾਂ ਚਲੋ ਫੇਰ ਵੀ ਠੀਕ ਨੇ, ਉਹ ਆਪ ਦੇ ਜਵਾਕਾਂ ਨਾਲ ਹਰੇਕ ਧੱਕਾ ਕਰਦਾ ਹੁੰਦਾ ਜੀ, ਉਹ ਕੰਮ ਹੋਇਆ ਸਾਡੇ ਨਾਲ ਜੀ ਵੀ ਨਜਾਇਜ਼ ਕਰ ਰਹੇ ਨੇ।
ਇੱਕ ਰਹਿ ਗਿਆ ਜੀ। ਹਾਂ ਉਹ ਤਾਂ ਚਲੋ ਜੀ ਮਾਤੜਾਂ ਵਾਲਾ ਹੀ ਆ ਜੀ, ਉਹਦੇ ਵਿੱਚ ਸਾਡੇ ਨਾਲ ਇੰਨਾ ਧੱਕਾ ਨਹੀਂ ਕਰਦੇ ਹੈਗੇ, ਇਹ ਤਾਂ ਸ਼ਰੇਆਮ ਕਰਦੇ ਨੇ।
ਅਸੀਂ ਹੁਣ ਆ ਗਏ ਆਪਣੇ ਸਟੂਡੀਓ ਦੇ ਐਡੀਟਰ ਸਾਹਿਬ ਸਟੂਡੀਓ ਨੂੰ ਚਰਨ ਪਾਉਂਦੇ ਹੋਏ, ਸਮਾਨਾ ਮੇਰੇ ਕੋਲ ਲੱਦਿਆ ਹੋਇਆ, ਐਂ ਧੱਕਾ ਕਰਦਾ ਮੇਰੇ ਨਾਲ, ਦੇਖ ਲਓ ਦੇਖ ਲਓ, ਅਦਰ ਤਾਰ ਵੀ ਆ, ਇਹ ਲੱਸਣ ਕਰਦੇ ਆ ਮੇਰੇ ਨਾਲ, ਇਹ ਗਰੀਬ ਬਜ਼ੁਰਗ ਬੰਦੇ ਦਾ ਸਮਾਨ ਲੱਦ ਲੈਂਦੇ ਆ ਇਹ, ਤੇ ਦੇਖੀ ਜਾਂਦੇ ਆ ਵੀ ਚੱਕ ਲਿਆਊ, ਆਪੇ ਕਰੂ, ਉਹ ਕਰੂ। ਭਾਈ ਆਪਾਂ ਦੱਬ ਲੈਣੇ ਆ, ਸੋਹਣੇ ਆ, ਦੱਬਾਂਗੇ ਅੱਜ ਆਪਾਂ ਨੂੰ ਮੋੜਦੇ। ਲਓ ਜੀ, ਸਾਰੇ ਦਿਨ ਦੀ ਥਕਾਵਟ ਉਤਰ ਜਾਂਦੀ ਆ ਤਾਂ ਸਟੂਡੀਓ ਪੈਰ ਪਾ ਲਈਦਾ। ਲਓ ਵੀ ਸਿੰਘੋ ਸਿੱਧੋ, ਹੈਲੋ ਵੀਰੇ, ਮਤਲਬ
ਤੂੰ ਬੋਲਦਾ ਕਿਵੇਂ ਓਏ? ਸਮਾਨ ਐਡੀਟਰ ਹੁੰਦੇ ਆ, ਸਮਾਨ ਚੱਕਣਾ ਪੈਣਾ ਤੈਨੂੰ, ਰਾਅ ਡਾਟਾ ਇਕੱਠਾ ਰਾਅ ਡਾਟਾ ਇਕੱਠਾ ਕਰਨਾ ਤੁਹਾਡਾ ਕੰਮ ਹੈ ਜੀ, ਪੇਂਟ ਕਰਨਾ ਸਾਡਾ ਜੀ।
ਚੱਕਦਾ ਵੀਰੇ ਚੱਕਦਾ, ਠੇਕੇਦਾਰ ਦੀ ਮੱਤ ਮਾਰ ਕੇ ਰੱਖਦੇ ਨੇ। ਇੰਨਾ ਸਮਾਨ ਲੱਦ
ਹਾਂ ਜੀ ਠੇਕੇਦਾਰ ਸਾਹਿਬ ਕੀ ਕਹਿਣਾ ਚਾਹੋਗੇ?
ਠੇਕੇਦਾਰ ਤਾਂ ਕਾਹਦਾ ਰਹਿ ਗਿਆ, ਜਿਹੜੇ ਹਿਸਾਬ ਨਾਲ ਸਮਾਨ ਲਾ ਦਿੰਦੇ ਤਾਂ ਗਧਾ ਬਣਾਇਆ ਪਿਆ ਕੁਮਾਰ ਦਾ ਤੁਸੀਂ।
ਲੈ ਫੇਰ ਕੀ ਹੋ ਗਿਆ ਹੁਣ ਠੇਕੇਦਾਰ ਜੇ ਫਿਰ ਦਿਹਾੜੀ ਵੀ ਤਾਂ ਲੈਣੀ ਆ ਹਨਾ।
ਬਿਲਕੁਲ ਸਰ ਬਿਲਕੁਲ, ਪੈਸਾ ਦਾ ਮਾਮਲਾ ਹੈ, ਪੈਸਾ ਹੀ ਪੈਸਾ ਹੋ ਜਾਣਾ ਬਸ।
ਹੋਰ
ਵੇ ਆ ਗਈਆਂ ਕਿਸ਼ਤਾਂ ਤੇ ਕਰਾਇਆ, ਨਿਬੜ ਜਾਣਾ ਪੈਸਾ। ਤੇ
ਆਓ ਜੀ, ਕਹਿੰਦੇ ਸਰਹੰਦ ਵਾਲੇ ਪੁਲ ਤੇ ਅਸੀਂ ਪਹੁੰਚ ਗਏ ਆ ਜੀ, ਤੇ ਅਸੀਂ ਚੱਲੇ ਆ ਜੀ ਕੱਪੜੇ ਦੇਣ ਸਵਾਉਣੇ, ਤੇ ਇਹ ਹੀ ਸਟੰਟ ਹੋ ਰਹੇ ਨੇ, ਬੰਦੇ ਨੇ ਫੋਨ ਲਾਇਆ ਹੋਇਆ ਤੇ ਹੱਥ ਛੱਡੇ ਹੋਏ ਨੇ ਜੀ, ਕਹਿੰਦੇ ਫੋਨ ਸਾਡੇ ਲਈ ਜ਼ਿਆਦਾ ਜ਼ਰੂਰੀ ਹੈ।
ਆ ਆ ਹੱਥ ਛੱਡੀ ਜਾਂਦਾ, ਦੇਖ ਹੱਥ ਛੱਡੀ ਜਾਂਦਾ,
ਕਿਆ ਸ਼ਬਦ ਕਿਆ ਵਿਚਾਰ ਹੈ, ਉੱਚ ਵਿਚਾਰ। ਤੇ
ਐ ਜਾਂ ਫਿਰ ਉੱਥੇ ਸਿਰ ਖੰਡਾਈ ਪਿਆ ਹੁੰਦਾ। ਇਹ ਕਰਨ ਦੇ ਵੀਰੇ ਨੂੰ ਉੱਥੇ ਲੈ ਜਾਓ ਹਸਪਤਾਲ ਚ, ਮਰਦਾ ਸਾਲਾ ਮਰਿਆ ਜਾਂ ਇਹਨੂੰ ਕੀ ਲੈਣਾ ਹੈਗਾ।
ਹਾਂ
ਫੁਕਰੀ ਮਾਰਦਾ ਫੁਕਰੀ।
ਤੇ ਲਓ ਜੀ, ਦੇਖੋ ਜੀ ਮੌਸਮ ਬਹੁਤ ਸੋਹਣਾ ਹੋਇਆ ਪਿਆ, ਅਸੀਂ ਵੀ ਸੋਹਣੇ ਲੱਗੀ ਜਾਂਦੇ ਆ। ਤੇ ਵਲੌਗ ਮੈਨੂੰ ਲੱਗਦਾ ਅੱਜ ਵਲੌਗੀ ਜੀ ਬਣੂਗੀ, ਕਿਉਂਕਿ ਅੱਜ ਕੰਮ ਹੀ ਇੰਨਾ ਕਰਾਇਆ ਜੀ, ਧੱਕੇ ਨਾਲ ਸਭ ਤੋਂ ਜ਼ਿਆਦਾ ਕੰਮ ਕਰਾਇਆ। ਮੈਂ ਮੈਂ ਬਿਆਨ ਨਹੀਂ ਕਰ ਸਕਦਾ।
ਤੂੰ ਚਪੇੜਾ ਮਾਰ।
ਸਾਨੂੰ ਸਾਈਡ ਤੇ ਲਿਆ ਕੇ ਧਰੋ ਕੇ ਕੁੱਟਿਆ।
ਦੇਖੋ, ਕਹਿੰਦੇ ਵੀ ਕੱਲੀਆਂ ਫੋਟੋਆਂ ਖਿੱਚਣੀਆਂ, ਫੇਰ ਕਹਿੰਦੇ ਨੇ ਜੀ ਥੋੜੇ ਜਿਹੇ ਸ਼ਾਰਟ ਬਣਾ ਲਓ, ਫੇਰ ਕਹਿੰਦੇ ਰੀਲਾਂ, ਫਿਰ ਐਡਿਟ ਕਰ ਦੋ, ਫਿਰ ਨਿਊਜ਼ ਬਣਾ ਦਿਓ।
ਹਾਂ, ਫਿਰ ਸ਼ਾਰਟ ਬਣਾਓ, ਫਿਰ ਰੀਲਾਂ, ਫਿਰ ਐਡਿਟ ਵੀ ਕਰੋ ਜੀ। ਹੈਂ, ਇੱਕ ਤਾਂ ਫੋਟੋ ਮੰਗਾਉਣ ਵਾਲੇ ਜਾਨ ਖਾ ਖਾ ਲੈਣੀ ਕਰ ਲੈਂਦੇ ਨੇ ਜਦੇ ਨਾਲ ਦੀ ਨਾਲ ਭੇਜੋ।
P T C P T C P T C news ਨੂੰ ਕਹਿੰਦੇ ਨਿਊਜ਼ ਭੇਜੋ।
ਇਹ ਆ ਇੱਥੋਂ ਮੋੜ ਲਿਓ ਜੀ।
ਵਾਹ, ਆ ਜਿਹੜਾ ਤਾਂ
ਜੀ ਆਪਾਂ ਪਹੁੰਚ ਚੁੱਕੇ ਹਾਂ ਰੇਲਵੇ ਰੋਡ ਸਰਹੰਦ ਤੇ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਜੀ ਇੱਕ ਅਦਿੱਤੀ ਨਾਮ ਦੀ ਵੀ, ਇਹਨੂੰ ਕਹਿੰਦੇ ਨੂਣ ਮਿਰਚ ਵਾਲੀ ਗਲੀ। ਵਾਹ ਜੀ ਵਾਹ।
ਇਹ ਨੂਨ
ਕਿਉਂ ਇਹ ਇਹ ਨਾਮ ਕਿਉਂ ਕਹਿੰਦੇ ਨੇ? ਕਿਉਂਕਿ ਆਹ ਦੇਖੋ ਜੀ, ਆਹ ਦੁਕਾਨ ਇੱਥੇ ਨੂਣ ਮਿਰਚ ਆਪ ਪੀਸਦੇ ਨੇ, ਹਲਦੀ ਵਗੈਰਾ ਜੀ, ਤਾਂ ਕਰਕੇ ਗਲੀ ਦਾ ਨਾਮ ਨੂਣ ਮਿਰਚ ਵਾਲੀ ਗਲੀ ਹੈ ਜੀ। ਤੇ ਲਓ ਜੀ, ਕਹਿੰਦੇ ਜਦੋਂ ਤੋਂ ਮਹਾਰਾਜ ਕਿਰਪਾ ਨਾਲ ਬਾਣੇ ਸਮਾਉਣੇ ਸਟਾਰਟ ਕਰੇ ਨੇ, ਆ ਬਾਪੂ ਜੀ ਤੁਸੀਂ ਸਮਾਉਂਦੇ ਆ ਜੀ। ਅੱਜ ਵੀ ਚਾਰ ਪੰਜ ਸਾਲਾਂ ਬਾਅਦ ਸਿੱਧਾ ਚਲੀ ਚਲੋ ਜੀ, ਅੱਜ ਹੀ ਚਾਰ ਪੰਜ ਸਾਲਾਂ ਬਾਅਦ ਬਾਣੇ ਸਮਾਉਣ ਆਏ ਆ ਜੀ।
ਕਿੱਥੇ ਗਾ ਬਾਪੂ?
ਦੇਖੋ ਪਛਾਣਦੇ ਆ ਕਿ ਨਹੀਂ। ਤੇ ਤੁਸੀਂ ਦੇਖ ਸਕਦੇ ਹੋ ਇਹ ਵੀ ਬਹੁਤ ਡਿਵੈਲਪ ਹੋ ਚੁੱਕੀ ਹੈ ਜੀ। ਤੇ ਵਾਹ ਜੀ ਵਾਹ, ਸਤਿ ਸ਼੍ਰੀ ਅਕਾਲ।